ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਸਿੱਖ ਜਦੋਂ ਅਰਦਾਸ ਕਰਦਾ ਹੈ ਨਾ, ਤੇ ਉਹ ਰੋਜ਼ ਪੜ੍ਹਦਾ ਹੈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸਾਧ ਸੰਗਤ ਜੀ, ਧੰਨ ਗੁਰੂ ਹਰਿਰਾਇ ਸਾਹਿਬ ਜੀ ਦੇ ਪਿਤਾ ਦਾ ਨਾਮ ਬਾਬਾ ਗੁਰਦਿੱਤਾ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਨਿਹਾਲ ਕੌਰ। ਤੇ ਸਤਿਗੁਰੂ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਦਾ ਹੈ। ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ ਹੈ ਕਿ 20 ਮਾਘ ਔਰ ਮਾਘ ਸੁਦੀ 13 ਧੰਨ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਹੈ, ਉਹ ਸੰਮਤ 1686 ਤੇ ਈਸਵੀ ਸੰਨ 1630 ਨੂੰ ਹੋਇਆ। ਸਾਧ ਸੰਗਤ ਜੀ, ਮਹਾਰਾਜ ਗੁਰੂ ਹਰਿਰਾਇ ਸਾਹਿਬ ਜੀ, ਇਹਨਾਂ ਦਾ ਬਚਪਨ ਤੋਂ ਹੀ ਆਪਣੇ ਦਾਦਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਬੜਾ ਪਿਆਰ ਸੀ। ਔਰ ਵੈਸੇ ਵੀ ਸੰਸਾਰਿਕ ਤੌਰ ਤੇ ਆਪਾਂ ਵੇਖੀਏ, ਦਾਦੇ ਪੋਤੇ ਦਾ ਅਥਾਹ ਪਿਆਰ ਹੁੰਦਾ ਹੈ, ਪਰ ਇੱਥੇ ਇਕੱਲੇ ਦਾਦੇ ਨਹੀਂ, ਇੱਥੇ ਤੇ ਗੁਰੂ ਵੀ ਸਨ, ਗੁਰੂ ਹਰਗੋਬਿੰਦ ਸਾਹਿਬ। ਤੇ ਉਹਨਾਂ ਨੇ ਬਚਪਨ ਤੋਂ ਹੀ ਆਪਣੇ ਦਾਦਾ ਗੁਰੂ ਜੀ ਦੀ ਸੰਗਤ ਕੀਤੀ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸੁਪੁੱਤਰ ਨੇ। ਔਰ ਵੇਖੋ, ਭਾਵੇਂ ਕਿ ਸਭ ਤੋਂ ਵੱਡੇ ਬਾਬਾ ਗੁਰਦਿੱਤਾ ਸਾਹਿਬ ਨੇ, ਜਿਨ੍ਹਾਂ ਦੇ ਸੁਪੁੱਤਰ ਅੱਗੋਂ ਗੁਰੂ ਹਰਿਰਾਏ ਸਾਹਿਬ ਨੇ। ਇੱਕ ਦਿਨ ਦਾਸ ਵਿਚਾਰ ਰਿਹਾ ਸੀ ਵੀ ਕੁਝ ਸਾਡੀ ਕੌਮ ਦੇ ਅੰਦਰ ਨਾਂ ਨੇ, ਹਰ ਇੱਕ ਨੂੰ ਆਪਾਂ ਬਾਬਾ ਵੀ ਨਹੀਂ ਕਹਿ ਸਕਦੇ, ਹਰ ਇੱਕ ਨੂੰ ਭਾਈ ਨਹੀਂ ਕਹਿ ਸਕਦੇ, ਹਰ ਇੱਕ ਨੂੰ ਸੰਤ ਵੀ ਨਹੀਂ ਕਹਿ ਸਕਦੇ, ਗਿਆਨੀ ਵੀ ਨਹੀਂ ਕਹਿ ਸਕਦੇ। ਪਰ ਕੁਦਰਤੀ ਵੀ ਛੇਵੇਂ ਪਾਤਸ਼ਾਹ ਦੇ ਪੰਜ ਸੁਪੁੱਤਰ ਨੇ ਤੇ ਪੰਜਾਂ ਨੂੰ ਇਤਿਹਾਸ ਦੇ ਵਿੱਚ ਬਾਬਾ ਹੀ ਕਹਿ ਕੇ ਯਾਦ ਕੀਤਾ ਜਾਂਦਾ ਹੈ। ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਣੀ ਰਾਏ ਜੀ ਤੇ ਬਾਬਾ ਤਿਆਗ ਮੱਲ ਜੀ। ਤਾਂ ਹੀ ਤੇ ਅੱਠਵੇਂ ਪਾਤਸ਼ਾਹ ਨੇ ਕਿਹਾ ਸੀ, ਬਾਬਾ ਬਸੇ ਗ੍ਰਾਮ ਬਕਾਲੇ। ਮਹਾਰਾਜ ਦੇ ਪੰਜਾਂ ਸੁਪੁੱਤਰਾਂ ਨੂੰ ਬਾਬਾ ਸ਼ਬਦ ਨਾਲ ਨਵਾਜਿਆ ਜਾਂਦਾ ਹੈ। ਗੁਰਦਿੱਤੇ ਸਾਡੀ ਕੌਮ ਦੇ ਵਿੱਚ ਦੋ ਨੇ, ਇੱਕ ਭਾਈ ਗੁਰਦਿੱਤਾ ਹੈ, ਇੱਕ ਬਾਬਾ ਗੁਰਦਿੱਤਾ ਹੈ। ਹੈ ਦੋਵੇਂ ਗੁਰਦਿੱਤੇ ਨੇ, ਇੱਕ ਨੂੰ ਬਾਬਾ ਨਹੀਂ ਕਹਿ ਸਕਦੇ, ਇੱਕ ਨੂੰ ਭਾਈ ਨਹੀਂ ਕਹਿੰਦੇ। ਇੱਕ ਗੁਰਦਿੱਤੇ ਨੇ ਜਦੋਂ ਛੇਵੇਂ ਪਾਤਸ਼ਾਹ ਨੇ ਕੀਰਤਪੁਰ ਵਸਾਇਆ ਤੇ ਉਹਦੀ ਮੋੜੀ ਗੱਡਣ ਵੇਲੇ ਅਰਦਾਸ ਕੀਤੀ, ਉਹ ਸੀ ਬਾਬਾ ਗੁਰਦਿੱਤਾ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚੱਕ ਨਾਨਕੀ ਵਸਾਇਆ ਨਾ ਆਨੰਦਪੁਰ ਸਾਹਿਬ, ਤੇ ਇਹਦੀ ਅਰਦਾਸ ਵੀ ਗੁਰਦਿੱਤੇ ਨੇ ਕੀਤੀ, ਉਹ ਸੀ ਭਾਈ ਗੁਰਦਿੱਤਾ। ਇਹ ਭਾਈ ਗੁਰਦਿੱਤਾ ਬਾਬਾ ਬੁੱਢਾ ਸਾਹਿਬ ਦਾ ਪੜਪੋਤਾ ਸੀ। ਪੁਰਾਣੇ ਗ੍ਰੰਥਾਂ ਨੂੰ ਪੜ੍ਹੀਏ ਨਾ, ਤੇ ਗੁਰੂ ਹਰਿਰਾਏ ਸਾਹਿਬ ਜੀ ਦੇ ਪਿਤਾ ਬਾਬਾ ਗੁਰਦਿੱਤਾ ਜੀ ਦਾ ਨਾਂ ਹੀ ਐਸਾ ਵੇਖੋ, ਗੁਰਦਿੱਤਾ, ਵੀ ਜਿਹੜੀ ਵਸਤੂ ਅਕਾਲ ਪੁਰਖ ਨੇ ਜਾਂ ਗੁਰੂ ਨੇ ਦਿੱਤੀ ਹੋਵੇ ਨਾ, ਬਖਸ਼ਿਸ਼ ਕੀਤੀ ਹੋਵੇ, ਉੱਥੇ ਫਿਰ ਸ਼ਬਦ ਫਿੱਟ ਬਹਿੰਦਾ ਗੁਰਦਿੱਤਾ, ਵੀ ਗੁਰੂ ਦੀ ਦਿੱਤੀ ਹੋਈ ਦਾਤ। ਤੇ ਪੁਰਾਣੇ ਗ੍ਰੰਥਾਂ 'ਚ ਲਿਖਿਆ, ਧੰਨ ਧੰਨ ਬਾਬਾ ਗੁਰਦਿੱਤਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਦੀਨ ਦੁਨੀ ਦਾ ਟਿੱਕਾ। ਸਾਧ ਸੰਗਤ ਜੀ, ਦੋ ਚੀਜ਼ਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਤਾ ਤੇ ਗੁਰੂ ਨਾਨਕ ਸਾਹਿਬ ਦੇ ਵਿੱਚ ਬਹੁਤ ਕਾਮਨ ਨੇ।
ਇੱਕ ਤਾਂ ਕਹਿੰਦੇ ਨੇ ਵੀ ਚਿਹਰਾ ਮੋਹਰਾ ਵੀ ਸਤਿਗੁਰੂ ਨਾਲ ਰਲਦਾ ਸੀ ਬਾਬਾ ਗੁਰਦਿੱਤਾ ਜੀ ਦਾ, ਤੇ ਦੂਸਰਾ ਦੋ ਡੋਲੇ ਸਿੱਖ ਧਰਮ ਦੇ ਵਿੱਚ ਬਟਾਲੇ ਦੀ ਧਰਤੀ ਤੋਂ ਆਏ ਨੇ। ਇੱਕ ਸਾਡੇ ਮਾਤਾ ਜੀ, ਮਾਤਾ ਸੁਲੱਖਣੀ ਜੀ, ਗੁਰੂ ਨਾਨਕ ਸਾਹਿਬ ਦੇ ਮਹਿਲ, ਉਹ ਵੀ ਬਟਾਲੇ ਦੇ, ਤੇ ਬਾਬਾ ਗੁਰਦਿੱਤਾ ਜੀ ਦੇ ਮਹਿਲ, ਉਹ ਵੀ ਬਟਾਲੇ ਦੇ। ਬਾਬੇ ਨਾਨਕ ਦੀ ਜੰਝ ਵੀ ਬਟਾਲੇ ਗਈ ਤੇ ਗੁਰੂ ਹਰਿਰਾਏ ਸਾਹਿਬ ਦੇ ਪਿਤਾ ਬਾਬਾ ਗੁਰਦਿੱਤਾ ਦੀ ਜੰਝ ਵੀ ਬਟਾਲੇ ਦੀ ਧਰਤੀ ਤੇ ਗਈ। ਇਹ ਕਾਮਨ ਨੇ। ਤੋ ਇਹ ਤੋਂ ਅੱਗੇ ਚੱਲੀਏ, ਮਹਾਰਾਜ ਨੇ ਬਚਪਨ 'ਚ ਇੱਕ ਬੜੀ ਪਿਆਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਸਿੱਖਿਆ ਦਿੱਤੀ ਸੀ ਛੇਵੇਂ ਪਾਤਸ਼ਾਹ ਨੇ, ਕਿ ਜਦੋਂ ਆਪਣੇ ਤਨ ਤੇ ਬੇਅੰਤ ਕਲੀਆਂ ਵਾਲਾ ਚੋਲਾ ਧਾਰਨ ਕਰਕੇ ਬਗੀਚੇ 'ਚ ਟਹਿਲ ਰਹੇ ਸਨ ਤੇ ਸਾਧ ਸੰਗਤ, ਚੋਲੇ ਦੀ ਤਣੀ ਨਾਲ ਅੜ ਕੇ ਇੱਕ ਫੁੱਲ ਟੁੱਟ ਗਿਆ। ਤੇ ਜਦੋਂ ਵਾਪਸ ਆਏ, ਮਾਲੀ ਨੂੰ ਪੁੱਛਦੇ ਨੇ, ਫੁੱਲ ਨੂੰ ਕੀ ਗੱਲ ਹੋਈ? ਮਾਲੀ ਕਹਿੰਦਾ ਕਿ ਆਪ ਜੀ ਦੇ ਇਸ ਚੋਲੇ ਦੀ ਕਲੀ ਨਾਲ ਅੜ ਕੇ ਉਹ ਫੁੱਲ ਟੁੱਟ ਗਿਆ ਹੈ। ਮਹਾਰਾਜ ਬੜੇ ਕੋਮਲ ਦਿਲ ਵਾਲੇ ਸਨ ਸਾਧ ਸੰਗਤ ਜੀ। ਬੜਾ ਮਨ ਵਿੱਚ ਬੈਰਾਗ ਆਇਆ। ਦਾਦਾ ਗੁਰੂ ਜੀ ਨੇ ਪੁੱਛਿਆ, ਬੇਟਾ ਕੀ ਗੱਲ ਹੈ, ਬੜੇ ਉਦਾਸ ਹੋ? ਕਹਿੰਦੇ, ਪਿਤਾ ਜੀ, ਮੇਰੇ ਚੋਲੇ ਦੀ ਤਣੀ ਨਾਲ ਅੜ ਕੇ ਇੱਕ ਫੁੱਲ ਟੁੱਟ ਗਿਆ। ਇੱਥੇ ਫਿਰ ਛੇਵੇਂ ਪਾਤਸ਼ਾਹ ਨੇ ਇੱਕ ਰਹੱਸ ਦੀ ਗੱਲ ਕੀਤੀ। ਮਹਾਰਾਜ ਕਹਿਣ ਲੱਗੇ, ਬੇਟਾ, ਜਦੋਂ ਚੋਲੇ ਵੱਡੇ ਹੋ ਜਾਣ, ਉਦੋਂ ਦਾਮਨ ਸੰਕੋਚ ਕੇ ਚੱਲਣਾ ਚਾਹੀਦਾ ਹੈ। ਇਹ ਇਸ਼ਾਰਾ ਕਿੱਥੇ ਕੀਤਾ ਸੀ? ਇਹ ਜ਼ਿੰਮੇਵਾਰੀ ਦੀ ਗੱਲ ਬਚਪਨ ਤੋਂ ਹੀ ਕਹਿਤੀ ਕਿ ਜਿਵੇਂ ਜਿਵੇਂ ਉਮਰ ਵਡੇਰੀ ਹੋਵੇਗੀ, ਜ਼ਿੰਮੇਵਾਰੀ ਵੱਧਦੀ ਜਾਵੇਗੀ, ਤੇ ਜਦੋਂ ਜ਼ਿੰਮੇਵਾਰੀ ਵੱਧ ਜਾਵੇ ਨਾ, ਫਿਰ ਜ਼ਿੰਮੇਵਾਰੀ ਨੂੰ ਸੰਭਾਲਣਾ ਪੈਂਦਾ ਹੈ। ਫਿਰ ਚੋਲੇ ਵੱਡੇ ਹੋ ਜਾਣ ਤੇ ਦਾਮਨ ਸੰਕੋਚ ਕੇ ਹੀ ਚੱਲਣੇ ਪੈਂਦੇ ਨੇ। ਨਹੀਂ ਤਾਂ ਵੇਖ ਲਓ ਤੁਸੀਂ ਸਾਧ ਸੰਗਤ, ਆਮ ਬੰਦਾ ਉਹ ਬਾਜ਼ਾਰੋਂ, ਦੁਕਾਨੋਂ, ਜਿੱਥੋਂ ਮਰਜ਼ੀ ਕੁਝ ਲੈ ਕੇ ਖਾ ਲਵੇ, ਪਰ ਜਦੋਂ ਪੰਥ ਰੁਤਬੇ ਦਿੰਦਾ ਹੈ, ਫਿਰ ਰੁਤਬੇ ਪ੍ਰਾਪਤ ਕਰਕੇ ਹਰ ਥਾਂ ਤੋਂ ਖਾਧਾ ਨਹੀਂ ਜਾਂਦਾ, ਹਰ ਥਾਂ ਤੇ ਖੜਿਆ ਵੀ ਨਹੀਂ ਜਾਂਦਾ। ਇਹ ਜ਼ਿੰਮੇਵਾਰੀ ਹੁੰਦੀ ਹੈ ਵੀ ਜਿਵੇਂ ਜਿਵੇਂ ਅਹੁਦਾ ਵੱਧਦਾ ਜਾਵੇ, ਜਿਵੇਂ ਜਿਵੇਂ ਸਾਧ ਸੰਗਤ ਜੀ ਇਨਸਾਨ ਦੇ ਚੋਲੇ ਵੱਡੇ ਹੁੰਦੇ ਜਾਣ, ਤਿਵੇਂ ਤਿਵੇਂ ਉਹਦੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਚਾਹੀਦੀ ਹੈ। ਤੋ ਮਹਾਰਾਜ ਕਹਿੰਦੇ ਨੇ ਵੀ ਚੋਲੇ ਦੇ ਥੱਲੇ ਪਾਪ ਨਾ ਛੁਪਿਆ ਹੋਵੇ, ਚੋਲੇ ਦੇ ਥੱਲੇ ਦਇਆ ਹੋਵੇ, ਚੋਲੇ ਦੇ ਥੱਲੇ ਧਰਮ ਹੋਵੇ। ਸਤ, ਸੰਤੋਖ, ਦਇਆ, ਧਰਮ, ਧੀਰਜ ਨਾਲ ਸਾਡਾ ਸਰੀਰ ਇਹ ਸਾਰੇ ਦਾ ਸਾਰਾ ਜਿਹੜਾ ਇਹ ਕਿਤੇ ਨਾ ਕਿਤੇ ਇਹਨਾਂ ਗੁਣਾਂ ਦੇ ਨਾਲ ਇਸ ਸਰੀਰ ਦੀ ਸਾਂਝ ਹੋਵੇ। ਇਹ ਮਹਾਰਾਜ ਨੇ ਬਚਪਨ 'ਚ ਹੀ ਸਿੱਖਿਆ ਦੇ ਦਿੱਤੀ ਸੀ। ਬਲਿਹਾਰ ਜਾਈਏ ਛੇਵੇਂ ਪਾਤਸ਼ਾਹ ਤੋਂ, ਮਹਾਰਾਜ ਦਾ ਉਹ ਵੀ ਚੋਲਾ ਸੀ ਜਿਸ ਚੋਲੇ ਦੀਆਂ 52 ਕਲੀਆਂ ਨੂੰ ਫੜ ਕੇ 52 ਰਾਜੇ ਮਹਾਰਾਜ ਨੇ ਰਿਹਾ ਕਰਾਏ, ਇਹਨੂੰ ਚੋਲਾ ਕਿਹਾ ਜਾਂਦਾ ਹੈ। ਤੇ ਇਹ ਵੀ ਚੋਲਾ ਸੀ ਸਾਧ ਸੰਗਤ ਜੀ, ਜਿਸ ਚੋਲੇ ਦੀ ਉਦਾਹਰਨ ਦੇ ਕੇ ਮਹਾਰਾਜ ਨੇ ਸਿੱਖਿਆ ਦੇ ਦਿੱਤੀ ਕਿ ਜਦੋਂ ਚੋਲੇ ਵੱਡੇ ਹੋਣ ਉਦੋਂ ਧਰਮ ਕਮਾਉਣਾ ਪੈਂਦਾ ਹੈ, ਉਦੋਂ ਜ਼ਿੰਮੇਵਾਰੀ ਸਾਂਭਣੀ ਪੈਂਦੀ ਹੈ। ਅੱਜ ਚੋਲਾ ਤਾਂ ਹਰ ਕੋਈ ਪਾ ਸਕਦਾ ਹੈ, ਪਰ ਇਹ ਵੇਖਣਾ ਮੁਸ਼ਕਲ ਹੈ ਵੀ ਇਸ ਚੋਲੇ ਦੇ ਥੱਲੇ ਧਰਮ ਕਿਹਦੇ ਕੋਲ ਹੈ। ਧਰਮ ਨੂੰ ਸਾਂਭਣਾ ਬੜਾ ਜ਼ਰੂਰੀ ਹੈ। ਮਹਾਰਾਜ ਨੇ ਬਚਪਨ ਤੋਂ ਸਿੱਖਿਆ ਦਿੱਤੀ ਤੇ ਏਡੇ ਕਮਾਲ ਦੀ ਸਿੱਖਿਆ ਸੀ। ਇਤਿਹਾਸ ਕਹਿੰਦਾ ਫਿਰ ਸਾਰੀ ਉਮਰ ਧੰਨ ਗੁਰੂ ਹਰਿਰਾਏ ਸਾਹਿਬ ਜਦੋਂ ਚੱਲਦੇ ਰਹੇ ਨਾ, ਤੇ ਆਪਣੇ ਚੋਲੇ ਦੀਆਂ ਕਲੀਆਂ ਨੂੰ ਚੁੱਕ ਕੇ ਤੁਰਿਆ ਕਰਦੇ ਸਨ। ਤੋ ਸਾਧ ਸੰਗਤ ਜੀ, ਭਾਵੇਂ ਉਹ ਦੁਨਿਆਵੀ ਤੌਰ ਤੇ ਚੁੱਕਦੇ, ਪਰ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦਾ ਜੀਵਨ ਸੀ, ਕਿਉਂਕਿ ਗੁਰੂ ਨੂੰ ਪਤਾ ਸੀ ਕਿ ਸੱਤਵੇਂ ਜਾਮੇ 'ਚ ਸਾਡੇ ਪੋਤਰੇ ਨੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਜ਼ਿੰਮੇਵਾਰੀ ਨੂੰ ਸਾਂਭਣਾ ਹੈ, ਤੇ ਉਹਦੀ ਤਿਆਰੀ ਮਹਾਰਾਜ ਨੇ ਬਚਪਨ ਤੋਂ ਹੀ ਕਰ ਦਿੱਤੀ ਕਿ ਸਾਡਾ ਜੀਵਨ ਕੈਸਾ ਹੋਣਾ ਚਾਹੀਦਾ ਹੈ। ਫਿਰ ਸਤਿਗੁਰੂ ਜੀ ਦੇ ਜੀਵਨ ਨੂੰ ਪੜ੍ਹੀਏ, ਬੜੇ ਆਗਿਆਕਾਰੀ, ਹਰ ਵੇਲੇ ਦਾਦਾ ਗੁਰੂ ਜੀ ਦੀ ਸਿੱਖਿਆ ਦਾ ਪਾਲਣ ਕਰਨ ਵਾਲੇ। ਤਾਂ ਹੀ ਮਹਾਰਾਜ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰਿਆਈ ਪੋਤਰੇ ਨੂੰ ਬਖਸ਼ੀ। ਹਾਲਾਂਕਿ ਉਦੋਂ ਪੁੱਤਰ ਵੀ ਕੋਲ ਸਨ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਿਆਈ ਪੋਤਰੇ ਨੂੰ ਦਿੱਤੀ। ਕਈ ਵਾਰ ਮਨ 'ਚ ਸਵਾਲ ਆਉਂਦਾ ਹੋਵੇਗਾ, ਪਰ ਇਹ ਸਵਾਲ ਆਉਣਾ ਨਹੀਂ ਚਾਹੀਦਾ ਸਾਧ ਸੰਗਤ। ਕਿਉਂ ਭਲਾ? ਜਿਹੜੀ ਗੁਰਿਆਈ ਆ ਨਾ, ਇਹ ਕਦੋਂ ਮਿਲਣੀ ਆ, ਕਿਹੜੇ ਸਮੇਂ ਤੇ ਮਿਲਣੀ ਆ, ਤੇ ਸਾਧ ਸੰਗਤ ਇਹ ਕੇਵਲ ਤੇ ਕੇਵਲ ਅਕਾਲ ਪੁਰਖ ਪਰਮਾਤਮਾ ਹੀ ਜਾਣਦਾ ਹੈ। ਅਸੀਂ ਕਈ ਵਾਰ ਕਹਿੰਦੇ ਬਚਨ ਮੰਨ ਕੇ ਸੇਵਾ ਕਰਕੇ ਗੁਰਤਾ ਗੱਦੀ ਪ੍ਰਾਪਤ ਹੋਈ, ਪਰ ਮੈਂ ਮਾਫੀ ਮੰਗ ਕੇ ਇੱਕ ਬੇਨਤੀ ਕਵਾਂਗਾ, ਬੜੇ ਸਿੱਖ ਸੀ ਜਿਨ੍ਹਾਂ ਨੇ ਬਚਨ ਵੀ ਮੰਨੇ, ਸਾਰੀ ਉਮਰ ਸੇਵਾ ਵੀ ਕੀਤੀ, ਪਰ ਹਰ ਕੋਈ ਗੁਰੂ ਨਹੀਂ ਬਣ ਸਕਿਆ। ਭਾਈ ਗੁਰਦਾਸ ਜੀ ਲਿਖਦੇ ਆ ਵੀ ਇਹ ਰੱਬ ਦੀ ਵਡਿਆਈ ਆ ਜਿਹੜੀ ਗੁਰਤਾ ਗੱਦੀ। ਆਪਾਂ ਉਹਨਾਂ ਦੀਆਂ ਵਾਰਾਂ 'ਚ ਪੜ੍ਹਦੇ ਆ, ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਘਰ ਆਈ, ਗੁਰ ਬੈਠਾ ਅਮਰ ਸਰੂਪ ਹੋ, ਗੁਰਮੁਖ ਪਾਈ ਦਾਤ ਇਲਾਹੀ, ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਣਾ ਜਾਈ, ਤੇ ਅਖੀਰ ਤੇ ਕਿਹਾ ਦਾਤ ਜੋਤ ਖਸਮੇ ਵਡਿਆਈ। ਇਹ ਜਿਹੜੀ ਗੁਰੂ ਪਦਵੀ ਆ, ਇਹ ਰੱਬ ਦੀ ਵਡਿਆਈ ਆ। ਤੇ ਵਡਿਆਈ ਪੁੱਤਰ ਨੂੰ ਨੌਵੇਂ ਜਾਮੇ 'ਚ ਮਿਲੀ ਤੇ ਪੋਤਰੇ ਨੂੰ ਸੱਚੇ ਪਾਤਸ਼ਾਹ ਨੇ ਸੱਤਵੇਂ ਜਾਮੇ 'ਚ ਹੀ ਦੇਤੀ। ਤੇ ਜਦੋਂ ਗੁਰਿਆਈ ਤੇ ਬਿਠਾਇਆ ਨਾ, ਨੌਵੇਂ ਪਾਤਸ਼ਾਹ ਬਾਬਾ ਤਿਆਗ ਮੱਲ ਜੀ, ਭਾਵ ਕਿ ਗੁਰੂ ਤੇਗ ਬਹਾਦਰ ਸਾਹਿਬ, ਉਹ ਹੱਥ ਬੰਨ੍ਹ ਕੇ ਖੜੇ ਨੇ, ਕਹਿੰਦੇ ਮਹਾਰਾਜ ਮੇਰੇ ਲਈ ਕੀ ਹੁਕਮ ਹੈ? ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਬੇਟਾ ਤੁਸੀਂ ਬਾਬੇ ਬਕਾਲੇ ਦੀ ਧਰਤੀ ਤੇ ਚਲੇ ਜਾਓ। ਇੱਧਰ ਫੇਰ ਵਾਂਗਡੋਰ ਗੁਰੂ ਹਰ ਰਾਏ ਸਾਹਿਬ ਨੇ ਸੰਭਾਲੀ। ਤੇ ਸਾਧ ਸੰਗਤ ਅਨੇਕਾਂ ਧਰਮ ਦੇ ਕਾਰਜ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ। ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਕਲਗੀਧਰ ਪਾਤਸ਼ਾਹ ਨੇ ਨਾ ਆਪਣੇ ਚਾਰ ਸਾਹਿਬਜ਼ਾਦੇ ਪੰਥ ਤੋਂ ਵਾਰੇ ਨੇ, ਪੰਥ ਤੋਂ। ਆਪਾਂ ਦਸੰਬਰ 'ਚ ਸਰਵਣ ਕੀਤਾ, ਇੱਕ ਹਫ਼ਤਾ ਪੂਰਾ ਇਤਿਹਾਸ ਚੱਲਦਾ ਰਿਹਾ। ਪਰ 10 ਗੁਰੂਆਂ ਚੋਂ ਇੱਕ ਗੁਰੂ ਐਸਾ ਵੀ ਹੈ ਜਿਨੇ ਆਪਣਾ ਇੱਕ ਪੁੱਤਰ ਗ੍ਰੰਥ ਤੋਂ ਵਾਰਿਆ, ਸਾਧ ਸੰਗਤ ਜੀ, ਕਿਉਂਕਿ ਗ੍ਰੰਥ ਤੇ ਪੰਥ ਇਹ ਦੋ ਚੀਜ਼ਾਂ ਨੇ। ਤੇ ਕਲਗੀਆਂ ਵਾਲੇ ਕਹਿ ਗਏ ਸੀ ਦੋਵਾਂ ਦਾ ਰੱਜ ਕੇ ਸਨਮਾਨ ਕਰਨਾ ਹੈ, ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ। ਦਸਵੇਂ ਪਾਤਸ਼ਾਹ ਨੇ ਪੰਥ ਤੋਂ ਆਪਣੇ ਸਾਹਿਬਜ਼ਾਦੇ ਵਾਰੇ, ਤੇ ਧੰਨ ਗੁਰੂ ਹਰਿਰਾਏ ਸਾਹਿਬ ਜਿਨ੍ਹਾਂ ਨੇ ਆਪਣਾ ਇੱਕ ਪੁੱਤ ਗ੍ਰੰਥ ਤੋਂ ਵਾਰਿਆ। ਕਿ ਜਦੋਂ ਦਾਰਾ ਸ਼ਿਕੋਹ ਠੀਕ ਹੋਇਆ ਨਾ ਮਹਾਰਾਜ ਦੇ ਦਵਾਖਾਨੇ ਚੋਂ ਦਵਾਈ ਲੈ ਕੇ, ਤੇ ਸਾਧ ਸੰਗਤ ਜੀ, ਔਰੰਗਜ਼ੇਬ ਗੁਰੂ ਹਰਿਰਾਏ ਸਾਹਿਬ ਦੇ ਨਾਲ ਈਰਖਾ ਕਰਨ ਲੱਗ ਪਿਆ। ਇਹ ਚਾਹੁੰਦਾ ਹੈ ਵੀ ਇਸ ਲਹਿਰ ਨੂੰ ਦਬਾਇਆ ਜਾਵੇ, ਕਿਉਂਕਿ ਮਹਾਰਾਜ ਦਾ ਪ੍ਰਭਾਵ ਬੜਾ ਤਕੜਾ ਸੀ। 2200 ਘੋੜ ਸਵਾਰ ਉਹ ਤਿਆਰ ਬਰ ਤਿਆਰ ਗੁਰੂ ਹਰਿਰਾਏ ਸਾਹਿਬ ਦੇ ਨਾਲ ਰਿਹਾ ਕਰਦੇ ਸਨ। ਇੱਕ ਵਾਰ ਦਾਰਾ ਸ਼ਿਕੋਹ ਗੋਇੰਦਵਾਲ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੋਲ ਆਇਆ ਤੇ ਉਧਰੋਂ ਔਰੰਗਜ਼ੇਬ ਨੇ ਉਹਨੂੰ ਬਾਗੀ ਕਰਾਰ ਦਿੱਤਾ ਹੋਇਆ ਸੀ ਵੀ ਮੈਂ ਇਹਨੂੰ ਖਤਮ ਕਰ ਦੇਣਾ ਹੈ। ਪਰ ਜਦੋਂ ਦਾਰਾ ਸ਼ਿਕੋਹ ਗੁਰੂ ਹਰਿਰਾਏ ਸਾਹਿਬ ਜੀ ਦੇ ਕੋਲ ਆ ਗਿਆ ਨਾ, ਤੁਸੀਂ ਕਿਤੇ ਪੁਰਾਣਾ ਇਤਿਹਾਸ ਪੜ੍ਹ ਕੇ ਵੇਖੋ, ਔਰੰਗਜ਼ੇਬ ਦੀ ਫੌਜ ਪੰਜਾਬ ਵਿੱਚ ਆਈ ਤੇ ਜਦੋਂ ਉਹ ਪੰਜਾਬ ਵਿੱਚ ਆਏ ਤੇ ਪਤਾ ਲੱਗਾ ਕਿ ਜਿੱਥੇ 2200 ਘੋੜ ਸਵਾਰ ਹੈ, ਜਿੱਥੇ ਕੁਝ ਭਾਈ ਲੰਗਾਹ ਦੀ ਮਾਝੇ ਦੀ ਫੌਜ ਹੈ, ਗੁਰੂ ਹਰਿਰਾਏ ਸਾਹਿਬ ਕੋਲ ਇਸ ਵੇਲੇ ਬਹੁਤ ਤਕੜੀ ਫੌਜ ਹੈ ਤੇ ਦਾਰਾ ਸ਼ਿਕੋਹ ਉਹਨਾਂ ਦੇ ਕੋਲ ਹੈ। ਔਰੰਗਜ਼ੇਬ ਗੁਰੂ ਹਰਿਰਾਏ ਸਾਹਿਬ ਦਾ ਪ੍ਰਭਾਵ ਵੇਖ ਕੇ, ਠਾਠ ਬਾਠ ਵੇਖ ਕੇ, ਫੌਜ ਤੇ ਘੋੜ ਸਵਾਰ ਵੇਖ ਕੇ ਉਹ ਵਾਪਸ ਮੁੜ ਗਿਆ ਸੀ। ਉਹਨੇ ਜੁਰਤ ਨਹੀਂ ਕੀਤੀ ਕਿ ਮੈਂ ਗੁਰੂ ਹਰਿਰਾਏ ਸਾਹਿਬ ਦੇ ਨਾਲ ਕੋਈ ਯੁੱਧ ਕਰ ਸਕਾਂ। ਇਹ ਮਹਾਰਾਜ ਦਾ ਬੜਾ ਤੇਜ ਪ੍ਰਤਾਪ ਸੀ, ਸਾਧ ਸੰਗਤ ਜੀ। ਤੋ ਇਤਿਹਾਸ ਕਹਿੰਦਾ ਹੈ ਕਿ ਜਦੋਂ ਉਸ ਔਰੰਗਜ਼ੇਬ ਨੇ ਗੁਰੂ ਹਰਿਰਾਏ ਸਾਹਿਬ ਨੂੰ ਕਿਹਾ ਨਾ ਤੁਸੀਂ ਦਿੱਲੀ ਆਓ, ਮਹਾਰਾਜ ਨੇ ਆਪਣੇ 13 ਸਾਲਾਂ ਦੇ ਪੁੱਤਰ ਨੂੰ ਭੇਜਿਆ। ਜਿੰਨੇ ਸਵਾਲ ਕੀਤੇ ਉਹਦੇ ਜਵਾਬ ਦਿੱਤੇ, ਪਰ ਇੱਕ ਗੱਲ ਤੇ ਆ ਕੇ ਉਹ ਗਲਤੀ ਕਰ ਗਿਆ ਰਾਮ ਰਾਏ। ਜਦੋਂ ਉਹਨੇ ਕਹਿ ਦਿੱਤਾ ਕਿ ਮਿੱਟੀ ਬੇਈਮਾਨ ਕੀ ਪੇੜੈ ਪਈ ਕੁਮਿਆਰ, ਹਾਲਾਂਕਿ ਸਾਰੀ ਪੰਕਤੀ ਨਹੀਂ ਬਦਲੀ ਸਾਧ ਸੰਗਤ, ਦੋ ਅੱਖਰ ਤੇ ਦੋ ਲਗਾ ਮਾਤਰਾ ਬਦਲੀਆਂ। ਵੈਸੇ ਸ਼ਬਦ ਬੇਈਮਾਨ ਨਹੀਂ, ਬੇਈਮਾਨ ਹੈ। ਈਮਾਨ ਦਾ ਅਰਥ ਹੁੰਦਾ ਵਿਸ਼ਵਾਸ, ਕਿ ਬੇਵਿਸ਼ਵਾਸਾ ਬੰਦਾ। ਪਰ ਅਸਲ ਪੰਕਤੀ ਸੀ ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਸਾਧ ਸੰਗਤ ਜੀ, ਜਦੋਂ ਮਹਾਰਾਜ ਨੂੰ ਪਤਾ ਲੱਗਾ ਵੀ ਇਹਨੇ ਦੋ ਅੱਖਰ ਤੇ ਦੋ ਲਗਾ ਮਾਤਰਾ ਬਦਲ ਦਿੱਤੀਆਂ ਨੇ, ਤੇ ਆਪਣੇ 13 ਸਾਲਾਂ ਦੇ ਪੁੱਤ ਨੂੰ ਇਹ ਕਹਿ ਦਿੱਤਾ, ਪੁੱਤਰਾ, ਜੇ ਵਧੀਕੀ ਸਰੀਰ ਨਾਲ ਕਰਦੋਂ ਤੇ ਬਖਸ਼ਿਆ ਜਾਨੋ, ਪਰ ਤੂੰ ਵਧੀਕੀ ਸ਼ਬਦ ਨਾਲ ਕੀਤੀ ਹੈ, ਇਸ ਕਰਕੇ ਜਿੱਧਰ ਨੂੰ ਤੇਰਾ ਮੁਖ ਹੈ ਉਧਰ ਨੂੰ ਚਲੇ ਜਾ। ਤੇ ਇਸ ਗ੍ਰੰਥ ਦੀ ਖਾਤਰ ਧੰਨ ਧੰਨ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਉਹਦੇ ਤੋਂ ਬਾਅਦ ਆਪਣੇ ਮੱਥੇ ਨਹੀਂ ਲਾਇਆ। ਸਾਧ ਸੰਗਤ ਜੀ, ਇਹ ਛੋਟੀ ਗੱਲ ਨਹੀਂ ਹੈ। ਆਪਣਾ ਪੁੱਤ ਸਕਾ, ਆਪਣਾ ਖੂਨ, ਇਹ ਕਹਿ ਦੇਣਾ ਵੀ ਜਿੱਧਰ ਨੂੰ ਤੇਰਾ ਮੁਖ ਹੈ ਉਧਰ ਨੂੰ ਚਲੇ ਜਾ। ਫਿਰ ਉਹ ਦੇਹਰਾਦੂਨ ਗਿਆ, ਜਿਹਨੂੰ ਪਹਿਲਾਂ ਰਾਮ ਰਾਏ ਦੀ ਦੂਨ ਵੀ ਕਿਹਾ ਜਾਂਦਾ ਸੀ, ਅੱਜ ਕੱਲ੍ਹ ਉਹਨੂੰ ਦੇਹਰਾਦੂਨ ਕਹਿੰਦੇ ਨੇ। ਔਰ ਮੰਨਿਆ ਜਾਂਦਾ ਵੀ ਰਾਮ ਰਾਏ ਉੱਥੇ ਹੀ ਚੜ੍ਹਾਈ ਕਰ ਗਿਆ ਤੇ ਉਹਦਾ ਦੇਹਰਾ ਬਣਨ ਕਰਕੇ ਇਸ ਧਰਤੀ ਨੂੰ ਦੇਹਰਾਦੂਨ ਕਿਹਾ ਜਾਣ ਲੱਗਾ। ਤੋ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਹਰਿਰਾਇ ਸਾਹਿਬ ਬਾਣੀ ਦਾ ਕਿੰਨਾ ਸਤਿਕਾਰ ਕਰਦੇ ਨੇ। ਕਹਿੰਦੇ ਇੱਕ ਦਿਨ ਪਲੰਘੇ ਤੇ ਬੈਠੇ ਤੇ ਸੰਗਤ ਜੋਟੀਆਂ ਨਾਲ ਸ਼ਬਦ ਪੜ੍ਹਦੀ ਆ ਰਹੀ ਹੈ। ਮਹਾਰਾਜ ਦੇ ਕੰਨਾਂ 'ਚ ਬਾਣੀ ਦੇ ਬੋਲ ਪਏ ਤੇ ਜਦੋਂ ਇੱਕਦਮ ਉੱਠੇ ਨਾ, ਤੇ ਜਿਹੜਾ ਗੋਡਾ ਸੀ ਇਹ ਪਲੰਘੇ ਦੇ ਪਾਵੇ ਨਾਲ ਵੱਜ ਗਿਆ, ਥੋੜ੍ਹੀ ਜਿਹੀ ਚੋਟ ਲੱਗ ਗਈ। ਇੱਕ ਸਿੱਖ ਕੋਲ ਖੜ੍ਹਾ ਸੀ, ਕਹਿੰਦਾ, ਮਹਾਰਾਜ ਕਾਹਲੀ ਕਿਉਂ? ਤੁਸੀਂ ਵੀ ਗੁਰੂ, ਬਾਣੀ ਵੀ ਗੁਰੂ, ਤੇ ਥੋੜ੍ਹਾ ਆਰਾਮ ਨਾਲ ਉੱਠਦੇ। ਤੇ ਮਹਾਰਾਜ ਨੇ ਕਿਹਾ ਸੀ, ਸਿੱਖੋ, ਬਾਣੀ ਗੁਰੂ ਪਹਿਲਾਂ ਹੈ, ਅਸੀਂ ਗੁਰੂ ਬਾਅਦ ਵਿੱਚ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਦੁਨੀਆ ਦਾ ਕੋਈ ਵੀ ਧਰਮ, ਸਾਧ ਸੰਗਤ, ਆਪਣੇ ਧਾਰਮਿਕ ਗ੍ਰੰਥ ਦਾ ਸਤਿਕਾਰ ਆਪਣੇ ਧਾਰਮਿਕ ਰਹਿਬਰ ਤੋਂ ਵੱਧ ਨਹੀਂ ਕਰਦਾ। ਤੁਸੀਂ ਪੜ੍ਹ ਕੇ ਦੇਖ ਲਓ ਇਸਲਾਮ ਨੂੰ, ਤੁਸੀਂ ਪੜ੍ਹ ਕੇ ਵੇਖ ਲਓ ਈਸਾਈ ਧਰਮ ਨੂੰ, ਤੁਸੀਂ ਪੜ੍ਹ ਕੇ ਵੇਖ ਲਓ ਬੁੱਧ ਧਰਮ ਨੂੰ। ਜਿੰਨਾ ਸਤਿਕਾਰ ਮਹਾਤਮਾ ਬੁੱਧ ਦਾ ਹੈ, ਓਨਾ ਧੰਮਪਦ ਦਾ ਨਹੀਂ। ਜਿੰਨਾ ਹਜ਼ਰਤ ਈਸਾ ਜੀ ਦਾ ਹੈ, ਸ਼ਾਇਦ ਓਨਾ ਪਵਿੱਤਰ ਬਾਈਬਲ ਦਾ ਨਹੀਂ। ਜਿੰਨਾ ਇਸਲਾਮ ਵਿੱਚ ਮੁਹੰਮਦ ਸਾਹਿਬ ਦਾ ਹੈ, ਸ਼ਾਇਦ ਓਨਾ ਪਵਿੱਤਰ ਕੁਰਾਨ ਦਾ ਨਹੀਂ। ਪਰ ਦੁਨੀਆ ਤੇ ਇੱਕੋ ਇੱਕ ਮਜ਼ਹਬ ਤੇ ਇੱਕੋ ਇੱਕ ਧਰਮ ਹੈ ਕਿ ਜਿਸ ਧਰਮ ਦੇ ਅੰਦਰ ਸਾਡੇ ਸਤਿਗੁਰਾਂ ਨੇ ਇਸ ਬਾਣੀ ਦਾ ਆਪਣੇ ਤੋਂ ਵੀ ਵੱਧ ਕੇ ਸਤਿਕਾਰ ਕੀਤਾ ਤੇ ਸਤਿਕਾਰ ਕਰਵਾਇਆ। ਤੇ ਮਹਾਰਾਜ ਨੇ ਲਿਖ ਦਿੱਤਾ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਵੱਡੇ ਵੱਡੇ ਦਵਾਖਾਨੇ ਬਣਾਏ, ਗੁਰਬਾਣੀ ਦਾ ਸਤਿਕਾਰ ਕੀਤਾ। ਔਰ ਇੱਥੇ ਹੀ ਬਸ ਨਹੀਂ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਫੌਜ 2200 ਘੋੜ ਸਵਾਰ ਇਹ ਤਿਆਰ ਬਰ ਤਿਆਰ ਰਹਿੰਦਾ ਸੀ। ਅਨੇਕਾਂ ਧਰਮ ਦੇ ਕਾਰਜ ਕਰਕੇ, ਅਨੇਕਾਂ ਬਖਸ਼ਿਸ਼ਾਂ ਮਾਲਵੇ ਦੀ ਧਰਤੀ ਤੇ ਦੇ ਕੇ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ 1661 ਈਸਵੀ ਨੂੰ 31 ਸਾਲ ਦੀ ਕੁੱਲ ਉਮਰ ਦੇ ਵਿੱਚ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ। ਸਾਡੇ ਮਾਝੇ 'ਚ ਇੱਕ ਰਵਾਇਤ ਸੀ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਦੋ ਗੁਰੂ ਰਾਵੀ, ਦੋ ਗੁਰੂ ਸਤਲੁਜ, ਦੋ ਗੁਰੂ ਬਿਆਸ, ਦੋ ਗੁਰੂ ਜਮਨਾ, ਇੱਕ ਹਜੂਰ ਤੇ ਇੱਕ ਖਡੂਰ, ਵੀ ਜਿੱਥੇ ਮਹਾਰਾਜ ਜੋਤੀ ਜੋਤ ਸਮਾਏ। ਦੋ ਗੁਰੂ ਰਾਵੀ ਭਾਵ ਗੁਰੂ ਨਾਨਕ ਸਾਹਿਬ ਰਾਵੀ ਦੇ ਕੰਢੇ ਕਰਤਾਰਪੁਰ ਸਾਹਿਬ ਤੇ ਗੁਰੂ ਅਰਜਨ ਦੇਵ ਬੱਧੇ ਹੋਏ ਦਿੱਤੇ ਨਦੀ ਰੁੜ੍ਹਾਏ। ਦੋ ਗੁਰੂ ਬਿਆਸ ਭਾਵ ਕਿ ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਜੀ ਬਿਆਸ ਦੇ ਕੰਢੇ ਗੋਇੰਦਵਾਲ ਸਾਹਿਬ ਸਮਾਏ। ਦੋ ਗੁਰੂ ਸਤਲੁਜ ਛੇਵੇਂ ਪਾਤਸ਼ਾਹ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ, ਇਹ ਕੀਰਤਪੁਰ ਸਾਹਿਬ ਸਤਲੁਜ ਦੇ ਕੰਢੇ ਸਮਾਏ। ਦੋ ਗੁਰੂ ਜਮਨਾ ਦਿੱਲੀ ਅੱਠਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ, ਇੱਕ ਹਜੂਰ 10ਵੇਂ ਪਾਤਸ਼ਾਹ ਹਜੂਰ ਸਾਹਿਬ ਤੇ ਇੱਕ ਖਡੂਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਮਾਏ। ਤੋ ਸਾਧ ਸੰਗਤ ਜੀ, ਧੰਨ ਗੁਰੂ ਹਰਿਰਾਏ ਸਾਹਿਬ ਦੇ ਬੇਅੰਤ ਚੋਜ ਨੇ। ਅੱਜ ਵੀ ਤੁਸੀਂ ਕੀਰਤਪੁਰ ਸਾਹਿਬ ਜਾਓ ਤੋ ਕੋਟ ਗੁਰੂ ਹਰਿਰਾਏ, ਉਹ ਤੁਹਾਨੂੰ ਇੱਕ ਮਹੱਲੇ ਦਾ ਨਾਂ ਨਜ਼ਰ ਆਵੇਗਾ ਜਿਹੜਾ ਕੋਟ ਦੇ ਨਾਂ ਤੇ ਰੱਖਿਆ। ਇੱਥੋਂ ਪਤਾ ਲੱਗਦਾ ਹੈ ਉੱਥੇ ਗੁਰੂ ਹਰਿਰਾਏ ਸਾਹਿਬ ਦੇ ਨਾਂ ਦਾ ਇੱਕ ਕਿਲ੍ਹਾ ਸੀ ਤੇ ਇੱਕ ਕੋਟ ਤਖਤ ਸਾਹਿਬ ਗੁਰਦੁਆਰਾ ਵੀ ਹੈ, ਜਿੱਥੋਂ ਸਤਿਗੁਰੂ ਜੀ ਇਸ ਤਖਤ ਦੀ ਕਾਰਵਾਈ ਅੱਗੇ ਚਲਾਇਆ ਕਰਦੇ ਸਨ। ਮਹਾਰਾਜ ਦੇ ਬੇਅੰਤ ਚੋਜ ਨੇ। ਇੱਕ ਵਾਰ ਸਾਰੀ ਸੰਗਤ ਗੁਰੂ ਹਰਿਰਾਏ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ।